ਅੰਮ੍ਰਿਤਸਰ ਪੁਲਿਸ ਸਵਾਲਾਂ ਦੇ ਘੇਰੇ ਵਿੱਚ ਹਰ ਵਾਰ ਆ ਜਾਂਦੀ ਹੈ, ਕਿਉਂਕਿ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ, ਜੁਰਿਡਿਕਸ਼ਨ ਉਹਨਾਂ ਦੀ ਹੈ। ਅੱਜ ਵੀ ਇੱਕ ਘਟਨਾ ਦੇਖਣ ਨੂੰ ਮਿਲੀ ਹੈ, ਅਚਾਨਕ ਹਫੜਾ ਤਫੜੀ ਮਚ ਜਾਂਦੀ ਹੈ, ਟਾਸਕ ਫੋਰਸ ਵੀ ਹੈਰਾਨ ਵੀ ਹੁੰਦੀ ਹੈ, ਐਕਟਿਵ ਵੀ ਹੋ ਜਾਂਦੀ ਹੈ ਨਾਲ ਦੇ ਨਾਲ। ਕੋਈ ਦੋ ਨੌਜਵਾਨਾਂ ਨੂੰ ਕਹਿੰਦੇ ਘਸੀਟ ਕੇ ਲੈ ਕੇ ਜਾ ਰਹੇ ਸੀ, ਫਿਰ ਪਤਾ ਲੱਗਦਾ ਕਿ ਉਹ ਕੌਣ ਨੇ, ਫਿਰ ਉਹ ਮੁਲਾਜ਼ਮਾਂ ਨੂੰ ਥੋੜ੍ਹੀ ਦੇਰ ਦੇ ਲਈ ਹਿਰਾਸਤ ਵਿੱਚ ਵੀ ਡਿਟੇਨ ਵੀ ਕੀਤਾ ਗਿਆ ਟਾਸਕ ਫੋਰਸ ਵੱਲੋਂ। ਉਹ ਅੱਜ ਵਾਲਾ ਮਾਮਲਾ ਕੀ ਹੋਇਆ ਅੰਮ੍ਰਿਤਸਰ ਪੁਲਿਸ ਵੱਲੋਂ?
ਦੇਖੋ, ਸਭ ਤੋਂ ਵੱਡੀ ਗੱਲ ਕਿ ਦੇਖੋ, ਜੇ ਤੇ ਉੱਥੇ ਤਰਨਤਾਰਨ ਪੁਲਿਸ ਦੇ ਸੀਆਈਏ ਡਿਪਾਰਟਮੈਂਟ ਦੇ ਮੁਲਾਜ਼ਮ ਆਏ ਨੇ ਨਾ, ਜੇ ਤੇ ਤੁਹਾਡੇ, ਕਿਉਂਕਿ ਆਪਾਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ ਕਿ ਬਾਰਡਰ ਸਟੇਟ ਦੇ ਬਾਰਡਰ ਡਿਸਟ੍ਰਿਕਾਂ ਦੇ ਵਿੱਚ ਜ਼ਿੰਮੇਵਾਰ ਤੇ ਸਿਆਣੇ ਪੁਲਿਸ ਅਫਸਰ ਲਗਾਏ ਜਾਣ ਤੇ ਚੰਗੇ ਰਹਿਣਗੇ। ਤੁਸੀਂ ਉੱਥੇ ਲਾਏ ਨੇ ਪੰਜ ਪੰਜ ਛੇ ਛੇ ਸਾਲ ਦੀ ਸਰਵਿਸ ਵਾਲੇ, ਉਹਨਾਂ ਨੂੰ ਪਹਿਲਾਂ ਟ੍ਰੇਨ ਕਰਨਾ ਚਾਹੀਦਾ ਬਾਰਡਰ ਸਟੇਟ ਦੇ ਬਾਰਡਰ ਡਿਸਟ੍ਰਿਕਟ ਦੇ ਵਿੱਚ। ਗੁਰਦਾਸਪੁਰ ਦਾ ਆਪਣਾ ਨਜ਼ਰੀਆ, ਅੰਮ੍ਰਿਤਸਰ ਦਾ ਆਪਣਾ ਨਜ਼ਰੀਆ, ਤਰਨਤਾਰਨ ਦਾ ਆਪਣਾ ਨਜ਼ਰੀਆ, ਹਰ ਡਿਸਟ੍ਰਿਕਟ ਦੀ ਇੱਕ ਆਪਣੀ ਅਪਰੋਚ ਆ। ਉੱਥੇ ਤੇ ਬੜੇ ਸਿਆਣੇ ਆਫੀਸਰ ਲਾਣੇ ਚਾਹੀਦੇ ਜਿਨ੍ਹਾਂ ਦਾ ਤਜਰਬਾ ਹੋਵੇ ਘੱਟੋ ਘੱਟ। ਇੱਥੇ ਤੇ ਵੀਹ ਸੌ ਉੱਨੀ, ਵੀਹ ਸੌ ਵੀਹ ਬੈਚ ਵਾਲੇ, ਵੀਹ ਸੌ ਇੱਕੀ ਬੈਚ ਵਾਲੇ ਲਾਈ ਜਾਂਦੇ ਨੇ ਐਸਐਸਪੀ। ਲੱਗਣ ਜਦੋਂ ਘੱਟੋ ਘੱਟ ਅੱਠ ਨੌ ਸਾਲ ਦੀ ਸਰਵਿਸ ਤੇ ਹੋ ਜੇ। ਤੁਹਾਡੇ ਕੋਲ ਜਦੋਂ ਸੀਨੀਅਰ ਬੈਠੇ ਹੈਗੇ ਨੇ, ਲਾਉਣੇ ਚਾਹੀਦੇ ਨੇ। ਗਾਂਹ ਉਹਨਾਂ ਨੇ ਲੱਗਣਾ ਹੈਗਾ, ਜਦੋਂ ਅਗਲੇ ਸੀਨੀਅਰ ਨੇ ਡੀਆਈਜੀ ਬਣ ਜਾਣਾ ਹੈਗਾ ਤੇ ਆਪੇ ਨਵਿਆਂ ਦੀ ਵਾਰੀ ਆ ਜਾਊਗੀ। ਹੁਣ ਉਸ ਦੇਖੋ ਤਰਨਤਾਰਨ ਪੁਲਿਸ ਨੇ ਕੀ ਕੀਤਾ ਹੈਗਾ। ਠੀਕ ਹੈ, ਕਿਉਂਕਿ ਅੱਜ ਕੱਲ੍ਹ ਪੰਜਾਬ ਸਰਕਾਰ ਨੇ ਕਾਨੂੰਨ ਵਿਵਸਥਾ ਤੇ ਸਰਕਾਰ ਦੀ ਬਹੁਤ ਕਿਰਕਰੀ ਹੋ ਰਹੀ ਹੈ। ਰੋਜ਼ ਵਿਆਹਾਂ ਦੇ ਵਿੱਚ ਵੀ ਲੋਕੀ ਸੇਫ ਨਹੀਂ ਆ, ਦੁਕਾਨਾਂ ਤੇ ਵੀ ਸੇਫ ਨਹੀਂ ਆ, ਘਰਾਂ ਦੇ ਵਿੱਚ ਵੀ ਸੇਫ ਨਹੀਂ ਆ। ਲੋਕਾਂ ਨੇ ਤੇ ਘਰਾਂ ਚੋਂ ਬਾਹਰ ਨਿਕਲਣਾ ਬੰਦ ਕਰਤਾ ਹੈਗਾ। ਹੁਣ ਤੇ aam aadmi party ਵਾਲੇ ਨਿਕਲਦੇ ਨੇ ਐਮਐਲਏ, ਉਹ ਵੀ ਵੀਹ ਵੀਹ ਪੱਚੀ ਪੱਚੀ ਗਨਮੈਨ ਲੈ ਕੇ। ਹਰ ਬੰਦਾ ਥੋੜ੍ਹਾ ਵੀਹ ਪੱਚੀ ਗਨਮੈਨ ਮਿਲਦੇ ਕਿਸੇ ਨੂੰ। ਹੁਣ ਉਹ ਕੋਈ ਹੋ ਸਕਦਾ ਕਿ ਗੈਂਗਸਟਰਾਂ ਨੂੰ ਲੈ ਕੇ ਜਿਹੜਾ ਪੁਲਿਸ ਐਕਸ਼ਨ ਚੱਲ ਰਿਹਾ ਹੈਗਾ, ਹੋ ਸਕਦਾ ਕਿ ਤਰਨਤਾਰਨ ਪੁਲਿਸ ਨੂੰ ਇਨਪੁਟ ਮਿਲੀ ਹੋਵੇ ਕਿ ਗੈਂਗਸਟਰ ਨੇ ਜਾਂ ਕੋਈ ਹੋਰ ਐਂਟੀ ਸੋਸ਼ਲ ਬੰਦਾ ਕੋਈ ਹੈਗਾ, ਉਹ ਦਰਬਾਰ ਸਾਹਿਬ ਨੇੜੇ ਤੇੜੇ ਲੋਕੇਸ਼ਨ ਆ ਗਈ ਹੋਊਗੀ, ਲੋਕੇਸ਼ਨ ਆ ਗਈ ਕਿ ਦਰਬਾਰ ਸਾਹਿਬ ਬੰਦਾ ਪਰਿਕਰਮਾ ਕਰ ਰਿਹਾ ਹੈਗਾ। ਹੁਣ ਕੋਈ ਕੀ ਕਹਿੰਦਾ ਹੈਗਾ, ਮੰਨ ਲਓ ਅਗਰ ਖੁਦਾ ਨਾ ਖਾਸਤਾ ਕੁਛ ਉੱਥੇ ਹੋ ਜਾਂਦੀ, ਉੱਨੀ ਇੱਕੀ ਹੋ ਜਾਂਦੀ, ਉਹ ਭੱਜਦੇ ਆਪਣੇ ਸੇਫ ਵਾਸਤੇ ਫਾਇਰ ਕਰ ਦਿੰਦੇ ਹੈਗੇ। ਕਿੰਨੀ ਵੱਡੀ ਗਿਣਤੀ ਦੇ ਉੱਥੇ ਸ਼ਰਧਾਲੂ ਮੱਥਾ ਟੇਕ ਰਹੇ ਹੁੰਦੇ, ਪਰਿਕਰਮਾ 'ਚ ਕਰ ਰਹੇ ਹੁੰਦੇ ਨੇ ਲੋਕੀ, ਬੈਠੇ ਪਾਠ ਕਰ ਰਹੇ ਹੁੰਦੇ ਨੇ, ਲੰਗਰ ਨੂੰ ਜਾ ਰਹੇ ਹੁੰਦੇ ਨੇ, ਪੰਜ ਇਸ਼ਨਾਨਾ ਕਰ ਰਹੇ ਹੁੰਦੇ, ਕੋਈ ਇਸ਼ਨਾਨ ਕਰ ਰਹੇ ਹੁੰਦੇ ਨੇ, ਪ੍ਰਸ਼ਾਦ ਦੇ ਕਰਵਾ ਰਹੇ ਹੁੰਦੇ, ਪ੍ਰਸ਼ਾਦ ਲੈ ਰਹੇ ਹੁੰਦੇ ਨੇ। ਕਿੰਨਾ ਉੱਥੇ ਸ਼ਰਧਾਲੂ ਆਏ ਹੁੰਦੇ ਤੇ ਉਹ ਪੁਲਿਸ ਦਾ ਫੇਲੀਅਰ, ਹਫੜਾ ਦਫੜੀ ਆ। ਤੁਸੀਂ ਐਵੇਂ ਨਹੀਂ ਕਰ ਸਕਦੇ। ਕਾਨੂੰਨ ਕੀ ਕਹਿੰਦਾ? ਤੁਸੀਂ ਤਰਨਤਾਰਨ ਤੋਂ ਅੰਮ੍ਰਿਤਸਰ ਆਏ, ਤੁਹਾਨੂੰ ਲੋਕਲ ਪੁਲਿਸ ਨੂੰ ਦੱਸਣਾ ਚਾਹੀਦਾ ਸੀ ਵੀ ਅਸੀਂ ਦਰਬਾਰ ਸਾਹਿਬ ਜਾਣਾ ਹੈਗਾ। ਤਰਨਤਾਰਨ ਦੇ ਐਸਐਸਪੀ ਨੂੰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨਾਲ ਗੱਲ ਕਰਨੀ ਚਾਹੀਦੀ ਸੀ। ਜੇ ਉਹਦੇ ਨਾਲ ਨਹੀਂ ਤੇ ਜਿਹੜੀ ਉੱਥੇ ਗਲਿਆਰਾ ਚੌਂਕੀ ਉਹਦੇ ਨਾਲ ਗੱਲ ਕਰਨੀ ਚਾਹੀਦੀ, ਐਸਐਚਓ ਦੇ ਨਾਲ। ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰਦੇ ਕਿ ਦੋ ਮੁਜਰਮ ਨੇ, ਲੋੜੀਂਦੇ ਨੇ, ਲੋਕੇਸ਼ਨ ਇਹਨਾਂ ਦੀ ਹੈ, ਸਾਨੂੰ ਮਦਦ ਕਰੋ। ਤੇ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਤੇ ਵੱਡੇ ਪੱਧਰ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ।
ਤੁਹਾਡੇ ਕੋਲ ਪਤਾ ਲੱਗਿਆ ਲੋਕੇਸ਼ਨ ਹੈ, ਤੁਸੀਂ ਉੱਥੇ ਸੀਸੀਟੀਵੀ ਜਿੱਥੇ ਕੈਮਰੇ ਲੱਗੇ ਉੱਥੇ ਬੈਠ ਕੇ ਤੁਸੀਂ ਪਿੱਛਾ ਕਰੀ ਜਾਂਦੇ। ਟਾਸਕ ਫੋਰਸ ਵੱਡੀ ਗਿਣਤੀ ਦੇ ਵਿੱਚ ਪਿੱਛੋਂ ਆ ਕੇ ਜੱਫਾ ਪਾ ਲੈਂਦੇ, ਟਾਸਕ ਫੋਰਸ ਨੂੰ ਕਰਦੇ, ਤੁਸੀਂ ਇਨਫੋਰਮ ਨਹੀਂ ਕੀਤਾ ਹੈਗਾ। ਜੇ ਕੁਛ ਉੱਥੇ ਉੱਨੀ ਇੱਕੀ ਹੁੰਦੀ ਤੇ ਕੌਣ ਜ਼ਿੰਮੇਵਾਰ ਸੀ? ਕੀ ਉਹ ਪੁਲਿਸ ਜ਼ਿੰਮੇ ਤਰਨਤਾਰਨ ਪੁਲਿਸ ਦੀ ਜ਼ਿੰਮੇਵਾਰੀ ਸੀ, ਅੰਮ੍ਰਿਤਸਰ ਪੁਲਿਸ ਦੀ ਜ਼ਿੰਮੇਵਾਰੀ ਜਾਂ ਸਟੇਟ ਗੌਰਮੈਂਟ ਦੀ ਪੁਲਿਸ ਦੀ ਜ਼ਿੰਮੇਵਾਰੀ ਬਣਦੀ? ਇਹ ਤਾਂ ਬਹੁਤ ਹੀ ਲਾਪਰਵਾਹੀ ਹੈ, ਅਣਗਹਿਲੀ ਕਹਿੰਦੇ ਇਹਨੂੰ। ਠੀਕ ਹੈ, ਪੁਲਿਸ ਦੀ ਮਨਸ਼ਾ ਨਹੀਂ ਮਾੜੀ ਹੋ ਸਕਦੀ ਕਿ ਉਹਨਾਂ ਲੱਗਾ ਹੋਊਗਾ ਕਿ ਦੋ ਬੰਦੇ ਇੱਥੇ ਘੁੰਮ ਰਹੇ ਜਿਹੜੇ ਪੁਲਿਸ ਨੂੰ ਚਾਹੀਦੇ ਹੋਏ, ਕਾਨੂੰਨ ਨੂੰ ਚਾਹੀਦੇ ਹੋਣਗੇ, ਪਰ ਇੱਕ ਪ੍ਰੋਸੀਜਰ ਸੀ, ਉਹ ਅਡਾਪਟ ਨਹੀਂ ਕੀਤਾ। ਜਦੋਂ ਇਹ ਪੁਲਿਸ ਵਾਲੇ ਆਏ ਨੇ ਸਾਦਿਆਂ ਕੱਪੜਿਆਂ ਦੇ, ਸੀ ਆਈ ਏ ਤਰਨਤਾਰਨ ਦਾ ਸਟਾਫ, ਉਹ ਜਦੋਂ ਦੋ ਬੰਦਿਆਂ ਨੂੰ ਘਸੀਟ ਕੇ ਲੈ ਕੇ ਜਾ ਰਹੇ ਸੀ ਤੇ ਲਾਜ਼ਮੀ ਤੌਰ ਤੇ ਸ਼ਰਧਾਲੂਆਂ ਦੇ ਵਿੱਚ ਭੱਜ ਦੌੜ ਹੋਈ, ਹੋਇਆ ਨਹੀਂ। ਇੱਦਾਂ ਦੇ ਮਾਹੌਲ ਤੇ ਪੰਜਾਬ 'ਚ ਖਾੜਕੂਵਾਦ ਵੇਲੇ ਨਹੀਂ ਸੀ। ਜਦੋਂ ਇਹ ਐਡੀ ਕਿੱਡੇ ਦੂਰ ਦਰਾਡਿਓਂ ਲੋਕ ਆਉਂਦੇ, ਪੂਰੀ ਦੁਨੀਆ ਦੇ ਵਿੱਚ ਆਉਂਦੇ ਨੇ, ਤੇ ਕੀ ਉੱਥੇ ਅਸਰ ਗਿਆ ਹੈਗਾ? ਇੱਕ ਪੁਲਿਸ ਅਫਸਰ ਦੀ ਲਾਪਰਵਾਹੀ ਕਰਕੇ ਅੱਜ ਮੈਸੇਜ ਕੀ ਗਿਆ ਹੈਗਾ ਕਿ ਦਰਬਾਰ ਸਾਹਿਬ ਦੇ ਵਿੱਚ ਵੀ ਪੁਲਿਸ ਇੰਨੀ ਲੋਕਾਂ ਨੇ ਧੱਕਾਸ਼ਾਹੀ ਕਰ ਰਹੀ ਹੈ, ਇੰਨਾ ਜ਼ਬਰ ਕਰ ਰਹੀ ਹੈ। ਤੁਸੀਂ ਆਰਾਮ ਦੇ ਨਾਲ ਸ਼੍ਰੋਮਣੀ ਕਮੇਟੀ ਨੂੰ ਦੱਸਦੇ, ਸ਼੍ਰੋਮਣੀ ਕਮੇਟੀ ਆਪਣੇ ਤਰੀਕੇ ਨਾਲ, ਉਹਨਾਂ ਕੋਲ ਟਾਸਕ ਫੋਰਸ, ਜਦੋਂ ਉਹ ਧੂ ਕੇ ਲੈ ਕੇ ਜਾ ਰਹੇ ਸੀ, ਫਿਰ ਸ਼੍ਰੋਮਣੀ ਕਮੇਟੀ ਦੇ ਟਾਸਕ ਫੋਰਸਾਂ ਨੇ ਦੇਖ ਲਿਆ ਵੀ ਇਹ ਕਰ ਕੀ ਰਹੇ ਹੈਗੇ ਨੇ, ਕਿਉਂ ਕਿਵੇਂ ਦਰਬਾਰ ਸਾਹਿਬ ਟਾਸਕ ਫੋਰਸ ਇਸੇ ਕਰਕੇ ਲਾਈ ਜਾਂਦੀ ਹੈਗੀ ਨਾ। ਟਾਸਕ ਫੋਰਸ ਇਹ ਨਹੀਂ ਹੈ ਕਿ ਉਹ ਬਰਛਾ ਲੈ ਕੇ ਖੜੇ ਹੈਗੇ ਨੇ, ਜੇ ਕੋਈ ਕਾਨੂੰਨ ਭੰਗ ਕਰਦਾ ਉਹ ਟਾਸਕ ਫੋਰਸ ਦੀ ਵੀ ਜ਼ਿੰਮੇਵਾਰੀ ਹੈਗੀ। ਇਸ ਕਰਕੇ ਉਹਨਾਂ ਨੇ ਸ਼ੱਕ ਦੇ ਦਾਇਰੇ ਦੇ ਵਿੱਚ ਉਹਨਾਂ ਨੇ ਤਰਨਤਾਰਨ ਪੁਲਿਸ ਦੇ ਮੁਲਾਜ਼ਮ ਫੜ ਲਏ ਹੈਗੇ, ਉਹਨਾਂ ਨੂੰ ਕਮਰੇ 'ਚ ਲੈ ਕੇ ਪੰਜਾਹ ਨੰਬਰ ਕਮਰਾ ਲੈ ਗਏ ਹੈਗੇ ਨੇ। ਜਦੋਂ ਫਿਰ ਸੀਨੀਅਰ ਉਹਨਾਂ ਨੇ I card ਦੱਸਿਆ ਨਾ ਕਿ ਅਸੀਂ ਤੇ ਸੀ ਆਈ ਏ ਤਰਨਤਾਰਨ ਤੋਂ ਆਏ ਹੈਗੇ ਨੇ, ਫਿਰ ਉਹਨਾਂ ਨੇ ਪੁਲਿਸ ਅੰਮ੍ਰਿਤਸਰ ਪੁਲਿਸ ਨਾਲ ਗੱਲ ਕੀਤੀ ਹੋਗੀ, ਅੰਮ੍ਰਿ ਅੰਮ੍ਰਿਤਸਰ ਪੁਲਿਸ ਨੇ ਤਰਨਤਾਰਨ ਪੁਲਿਸ ਨਾਲ ਗੱਲ ਕੀਤੀ ਹੋਗੀ। ਪਰ ਇਹ ਪੁਲਿਸ ਦੀ ਗੁੰਡਾਗਰਦੀ ਕਹਿ ਸਕਦੇ ਇਹਨੂੰ, ਵਧੀਕੀ ਕਹਿ ਸਕਦੇ ਹਾਂ, ਲਾਪਰਵਾਹੀ ਕਹਿ ਸਕਦੇ ਹਾਂ, ਅਣਗਹਿਲੀ ਕਹਿ ਸਕਦੇ ਹਾਂ, ਇਹ ਕੁਝ ਵੀ ਕਹਿ ਲਓ ਕਿ ਘੱਟੋ ਘੱਟ ਲੀਡ ਜਦੋਂ ਤੁਸੀਂ ਗੁਰੂ ਘਰ ਜਾ ਰਹੇ ਹੋ ਤੇ ਤੁਹਾਨੂੰ ਇੱਕ ਵੱਖਰੀ ਅਪਰੋਚ ਅਪਣਾਉਣੀ ਪੈਂਦੀ ਆ ਹਰ ਥਾਂ, ਕਿਉਂਕਿ ਆਦਤ ਹੈ ਨਾ ਪੁਲਿਸ ਨੂੰ ਧੱਕੇਸ਼ਾਹੀ, ਧੱਕੇ ਕਰਨੇ, ਵਧੀਕੀ ਕਰਨੀ, ਕੁੱਟਮਾਰ ਕਰਨੀ, ਇਹ ਆਦਤ ਇਹਨਾਂ ਦੀ। ਪਰ ਹਰ ਜਗ੍ਹਾ ਦੇ ਹਰ ਜਗ੍ਹਾ ਤੇ ਧੱਕਾ ਨਹੀਂ ਕਰ ਸਕਦਾ। ਉਹਨਾਂ ਕੋਲ ਕੁਝ ਹੋ ਜਾਂਦਾ, ਧੱਕਾ ਮੁੱਕੀ ਹੋ ਜਾਂਦੀ, ਧੱਕੇ ਮੁੱਕੀ ਚੋਂ ਲੜਦੇ ਲੜਦੇ ਸਰੋਵਰ 'ਚ ਡਿੱਗ ਪੈਂਦੇ ਹੈਗੇ, ਜਾਂ ਕਿਸੇ ਥਰਡ ਬੰਦੇ ਨੂੰ ਸੱਟ ਲੱਗ ਜਾਂਦੀ ਹੈਗੀ, ਕੁਝ ਵੀ ਹੋ ਸਕਦਾ ਨਾ। ਇਸ ਕਰਕੇ ਤੇ ਜੋ ਸ਼੍ਰੋਮਣੀ ਕਮੇਟੀ ਨੂੰ ਲੱਗਾ ਹੈਗਾ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹੀ ਕਿਹਾ ਨਾ ਕਿ ਤੁਸੀਂ ਨਾ ਸਾਨੂੰ ਦੱਸਿਆ, ਨਾ ਤੁਸੀਂ ਗਲਿਆਰਾ ਚੌਂਕੀ ਨੂੰ ਦੱਸਿਆ ਹੈਗਾ। ਅੰਮ੍ਰਿਤਸਰ ਦਰਬਾਰ ਸਾਹਿਬ ਦੇ ਨੇੜੇ ਸਿਵਲ ਦੇ ਵਿੱਚ ਸਾਦੇ ਕੱਪੜਿਆਂ 'ਚ ਪੁਲਿਸ ਘੁੰਮਦੀ ਰਹਿੰਦੀ ਹੈਗੀ ਆ। ਕਿੱਡਾ ਕੀ ਇੱਕ ਬੰਦਾ, ਤੁਸੀਂ ਤੁਸੀਂ ਮੰਨ ਲਓ ਸ਼ੱਕ ਸ਼ੱਕ ਦੇ ਦਾਇਰੇ 'ਚ ਇੱਕ ਬੰਦਾ ਖੱਬੇ ਹੋਵੇ, ਇੱਕ ਸੱਜੇ ਹੋਵੇ, ਇੱਕ ਪਿੱਛੇ ਹੋਵੇ, ਬਾਹਾਂ 'ਚ ਬਾਹਾਂ ਪਾ ਕੇ ਤੁਸੀਂ ਕਿ ਵੀ ਭੱਜਣਾ ਨਹੀਂ, ਅਸੀਂ ਪੁਲਿਸ ਵਾਲੇ ਹੈਗੇ, ਚੁੱਪ ਕਰਕੇ ਤੁਰਿਆ ਜਾ। ਤੁਸੀਂ ਉੱਥੇ ਡਰਾਮਾ ਕੀਤਾ ਹੈਗਾ, ਤੁਸੀਂ ਉੱਥੇ ਧੂਇਆ ਹੈਗਾ। ਇੱਕ ਬੰਦੇ ਨੂੰ, ਦੋ ਬੰਦੇ ਸੀ ਤੁਹਾਡੇ ਕੋਲ, ਅੱਠ ਬੰਦੇ ਆਰਾਮ ਨਾਲ ਲੈ ਜਾਂਦੇ ਵੀ ਹਿੱਲਣਾ ਨਹੀਂ ਹੈਗਾ, ਪੁਲਿਸ ਵਾਲੇ ਤਾਂ ਅਸੀਂ ਤੈਨੂੰ ਗ੍ਰਿਫਤਾਰ ਕਰ, ਚੁੱਪ ਕਰਕੇ ਸਾਡੇ ਤੁਰਿਆ। ਤੁਸੀਂ ਸਿੱਧਾ ਸ਼੍ਰੋਮਣੀ ਕਮੇਟੀ ਦਫ਼ਤਰ ਲੈ ਜਾਂਦੇ ਹੈਗੇ।
ਮਤਲਬ ਪੁਲਿਸ ਨੂੰ ਜਦੋਂ ਅਸਲ ਵਿੱਚ ਪੁਲਿਸ ਨੂੰ ਟਾਰਗੇਟ ਦੇ ਦਿੱਤੇ ਪੰਜਾਬ ਪੁਲਿਸ ਨੇ, ਜਿਹੜਾ ਅਠਾਰਾਂ ਕਰੋੜ ਰੁਪਈਆ ਇਨਾਮ ਕਿ ਦਸ ਕਰੋੜ ਰੁਪਈਆ ਇਨਾਮ ਰੱਖਿਆ, ਹੁਣ ਇਹ ਟਾਰਗੇਟ ਪੂਰੇ ਕੀਤੇ ਜਾ ਰਹੇ ਨੇ। ਉਹ ਕਿਤੇ ਨਹੀਂ ਦੇਖਦੇ ਕਿ ਲੋਕੇਸ਼ਨ ਆ ਰਹੀ ਹੈ ਤੇ ਦਰਬਾਰ ਸਾਹਿਬ ਆ, ਤੇ ਦਰਬਾਰ ਸਾਹਿਬ ਕਿਉਂਕਿ ਹਰ ਇੱਕ ਨੂੰ ਟਾਰਗੇਟ ਵੀ ਦੋ ਲੱਖ ਮਿਲੂ, ਪੰਜ ਲੱਖ ਮਿਲੂਗਾ। ਜੇ ਮੈਂ ਸਿਪਾਹੀ ਹਾਂ ਤੇ ਮੈਂ ਹੌਲਦਾਰ ਬਣ ਜੂ, ਜੇ ਹੌਲਦਾਰ ਮੈਂ ਐਸ ਆਈ ਬਣ ਜੂਗਾ, ਜੇ ਸਬ ਇੰਸਪੈਕਟਰ ਤੇ ਮੈਂ ਇੰਸਪੈਕਟਰ ਬਣ ਜੂਗਾ। ਜਦੋਂ ਤੁਸੀਂ ਮੋਢਿਆਂ ਤੇ, ਇਹਨੂੰ ਕਹਿੰਦੇ ਕਿ ਤੁਹਾਡੇ ਮੂੰਹ ਨੂੰ ਖੂਨ ਲੱਗ ਜਾਂਦਾ। ਅੱਤਵਾਦ ਵੇਲੇ ਵੀ, ਖਾੜਕੂਵਾਦ ਵੇਲੇ ਵੀ ਹੋਇਆ ਸੀ। ਸਿਪਾਹੀ ਭਰਤੀ ਡੀ I ਜੀ ਤੱਕ ਪਹੁੰਚੇ ਨੇ, ਆਈ ਜੀ ਤੱਕ ਪਹੁੰਚੇ ਹੈਗੇ ਨੇ। ਬੰਦੇ ਚਾਰ ਮਾਰਨੇ ਸੀ, ਇੱਕ ਬੰਦੇ ਦਾ ਨਾਲ ਸਿਪਾਹੀ, ਫਿਰ ਹੌਲਦਾਰ, ਫਿਰ ਏਐਸਆਈ, ਫਿਰ ਐਸ ਐਚ ਓ ਲੱਗ ਗਿਆ, ਫਿਰ ਡੀ ਐਸ ਪੀ ਲੱਗ ਗਿਆ। ਬੰਦੇ ਮਾਰੀ ਗਏ, ਪ੍ਰਮੋਸ਼ਨ ਲਈ ਗਏ। ਹੁਣ ਉਹੀ ਆ, ਉਦੋਂ ਖਾੜਕੂਵਾਦ ਦੇ ਨਾਮ ਤੇ ਪਰਮਿਸ਼ਨ ਪ੍ਰਮੋਸ਼ਨਾਂ, ਤਰੱਕੀਆਂ ਤੇ ਪੈਸੇ, ਹੁਣ ਗੈਂਗਸਟਰਾਂ ਦੇ ਨਾਮ ਤੇ ਤਰੱਕੀਆਂ ਤੇ ਪ੍ਰਮੋਸ਼ਨਾਂ ਤੇ ਪੈਸੇ, ਅਵਾਰਡ ਰਿਵਾਰਡ ਰੱਖੇ ਜਾ ਰਹੇ ਹੈਗੇ ਨਾ। ਅਜਿਹੀ ਸਥਿਤੀ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਟਾਸਕ ਫੋਰਸ ਦੇ ਬੰਦੇ ਫੜ, ਠੀਕ ਆ, ਵੱਖਰੀ ਵੱਖਰੀ ਗੱਲ ਆ, ਹਿਰਾਸਤ 'ਚ ਲੈ ਲਿਆ, ਛੱਡ ਤੇ, ਪਰ ਸਵਾਲ ਹੈ ਕਿ ਮਰਿਆਦਾ ਤੇ ਵੀ ਭੰਗ ਹੋ ਗਈ। ਹੁਣ ਹਰ ਗੱਲ ਦੇ ਸ਼੍ਰੋਮਣੀ ਕਮੇਟੀ ਸ਼ਿਕਾਇਤ ਕਰੂਗੇ, ਹਰ ਗੱਲ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਖਲਅੰਦਾਜ਼ੀ ਦਊਗਾ, ਇਵੇਂ ਕਿਵੇਂ ਚੱਲੇਗਾ? ਇਹ ਤੇ ਸਿਆਣਾ ਆਫੀਸਰ ਹੋਵੇ ਨਾ ਜੀ, ਉਹ ਇਹੋ ਜਿਹੀਆਂ ਅਣਗਹਿਲੀਆਂ ਜਾਂ ਲਾਪਰਵਾਹੀ ਨਹੀਂ ਕਰਦੇ ਹੈਗੇ। ਹੁਣ ਪ੍ਰੋਬਲਮ ਹੈ ਕਿ ਪੰਜਾਬ ਨੂੰ ਸਮਝਣ ਵਾਲੇ ਲੋਕ ਨਹੀਂ ਹੈਗੇ। ਅਫਸਰਸ਼ਾਹੀ ਨੂੰ ਚਾਹੀਦਾ ਕਿ ਮੈਂ ਐਸਐਸਪੀ ਲੱਗਾ ਰਵਾਂ, ਜਿਸ ਤਰ੍ਹਾਂ ਮਰਜ਼ੀ ਲੱਗਾ ਰਵਾਂ, ਕਾਨੂੰਨ ਮੈਂ ਜਿੱਦਾਂ ਮਰਜ਼ੀ ਤੋੜਾਂ, ਮੇਰੇ ਬੰਦੇ ਕਾਨੂੰਨ ਤੋੜਨ, ਜੇ ਕਿਸੇ ਨੇ ਫੋਟੋ ਲਾਈ ਤਾਂ ਉਹਨੂੰ ਚੱਕ ਲਿਆਓ, ਉਹਨੂੰ ਥਰਡ ਡਿਗਰੀ ਟੌਰਚਰ ਕਰ ਦਿਓ, ਇਹ ਸਰਾਸਰ ਗਲਤ ਆ। ਇਸ ਕਰਕੇ ਜਿੰਨੇ ਵੀ ਪੁਲਿਸ ਦੀ ਦੁਰਵਰਤੋਂ ਕੀਤੀ ਆ, ਉਹ ਹਮੇਸ਼ਾ ਪਾਰਟੀ ਦਾ ਨੁਕਸਾਨ ਹੋਇਆ। ਜ਼ਿਆਦਾ ਇਤਿਹਾਸ ਫਰੋਲਣ ਦੀ ਜ਼ਰੂਰਤ ਨਹੀਂ ਹੈਗੀ। ਆਪਾਂ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ, ਉਦੋਂ ਵੀ ਪੰਜਾਬ ਪੁਲਿਸ ਦੀ ਜਿਹੜੀ ਸੋਚ ਉਹ ਨੀਲੀ ਹੋ ਚੁੱਕੀ ਸੀ। ਮੈਨੂੰ ਯਾਦ ਹੈ ਕਿ ਕਾਂਗਰਸ ਭਵਨ ਦੇ ਵਿੱਚ ਸੁਨੀਲ ਜਾਖੜ ਨੇ, ਉਦੋਂ ਸਰਕਾਰ ਬਣ ਚੁੱਕੀ ਸੀ ਸਤਾਰਾਂ ਦੇ ਵਿੱਚ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, ਸੁਨੀਲ ਜਾਖੜ ਪ੍ਰਧਾਨ। ਉਹਨੇ ਉਸ ਮੀਟਿੰਗ ਦੇ ਵਿੱਚ ਕਿਹਾ ਸੀ ਕਿ ਪੁਲਿਸ ਚਾਹੇ ਸਾਡੀ ਸਰਕਾਰ ਆ ਗਈ ਆ, ਲੇਕਿਨ ਪੁਲਿਸ ਵਾਲਿਆਂ ਦੀ ਜਿਹੜੀ ਸੋਚ ਆ ਉਹ ਨੀਲੀ ਹੋਈ ਆ। ਮਤਲਬ ਉਦੋਂ ਸਿਰਫ ਨੀਲੀਆਂ ਪੱਗਾਂ ਨਹੀਂ ਸੀ ਪੁਲਿਸ ਨੇ ਬੰਨੀਆਂ ਹੋਈਆਂ। ਜਿਹੜੇ ਅੱਜ ਸੁਖਬੀਰ ਸਿੰਘ ਬਾਦਲ ਕਹਿੰਦਾ ਨਾ ਕਿ ਪੰਜਾਬ ਪੁਲਿਸ ਦੇ ਅਫਸਰ ਬੜੇ ਧੱਕੇ ਕਰਦੇ, ਵਧੀਕੀਆਂ ਕਰਦੇ, ਉਹਨਾਂ ਵੇਲੇ ਵੀ ਇਦਾਂ ਹੁੰਦਾ ਸੀ। ਉਹਨਾਂ ਵੀ ਪੁਲਿਸ ਨੂੰ ਖੁੱਲੀਆਂ ਛੁੱਟੀਆਂ ਦਿੱਤੀਆਂ ਤੇ ਸੱਤਾ ਤੋਂ ਦਸ ਸਾਲ ਬਾਹਰ ਹੋ ਗਏ ਨੇ। ਅਗਲੀ ਗਰੰਟੀ ਨਹੀਂ ਹੈਗੀ ਕਿ ਸਤਾਈ ਚ ਵਾਪਸ ਆਏ ਨਾ। ਫਿਰ ਕਾਂਗਰਸ ਨੇ ਵੀ ਇਦਾਂ ਹੀ ਕੀਤਾ, ਪੁਲਿਸ ਨੂੰ ਖੁੱਲੀਆਂ ਛੁੱਟਾਂ, ਪੁਲਿਸ ਦੀ ਮਨਮਰਜ਼ੀ ਦਿੱਤੇ ਤੇ ਕਾਂਗਰਸ ਦਾ ਨੁਕਸਾਨ ਹੋ ਗਿਆ। ਇਹੋ ਹਾਲ aam aadmi party ਦਾ ਹੋਊਗਾ। ਜਦੋਂ ਤੁਸੀਂ ਕਿਸੇ ਵੀ ਮਿਸਯੂਜ਼ ਕਰਦੇ ਹੋ ਸਿਆਸੀ ਮਨਸੂਬੇ ਪੂਰੇ ਕਰਨ ਵਾਸਤੇ, ਪੁਲਿਸ ਦਾ ਨੁਕਸਾਨ ਨਹੀਂ ਹੁੰਦਾ। ਪੁਲਿਸ ਦੇ ਤੇ ਸਟਾਰ ਮਿਲੀ ਜਾਣੇ, ਤਰੱਕੀਆਂ ਮਿਲੀ ਜਾਣੀਆਂ, ਪ੍ਰਮੋਸ਼ਨਾਂ ਹੋਈ ਜਾਣੀਆਂ। ਉਦੋਂ ਇਹ ਹਾਲ ਹੈ ਤੇ aam aadmi party ਦਾ ਵੀ ਇਹੋ ਹੀ ਹਾਲ ਹੋਊਗਾ ਜੋ ਪਿਛਲੇ ਦਾ। ਜੇ ਤੁਸੀਂ ਪੁਲਿਸ ਦਾ, ਪੁਲਿਸ ਦੇ ਨਾਲ ਸਿਆਸਤ ਨਹੀਂ ਹੁੰਦੀ, ਕੰਮਾਂ ਦੇ ਨਾਲ ਸਿਆਸਤ ਹੋਣੀ ਚਾਹੀਦੀ ਹੈ। ਲੋਕਾਂ ਦੇ ਦਿਲ ਜਿੱਤਣੇ ਚਾਹੀਦੇ, ਲੋਕਾਂ ਦੇ ਦਿਲ ਨਹੀਂ ਤੋੜਨੇ ਚਾਹੀਦੇ। ਇੱਥੇ ਦਿਲ ਤੋੜੇ ਜਾ ਰਹੇ ਹੈਗੇ ਨੇ। ਇਸ ਕਰਕੇ ਆ ਹੁਣ ਜਿੰਨੇ ਪੁਲਿਸ ਵਧੀਕੀਆਂ ਕਰਨੀ ਉਹ ਸਾਰੇ ਦੇ ਸਾਹਮਣੇ ਆ।